ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ? ਹੋਰ ਸੁਣਾਓ? ਤਾਂ ਆਜੋ ਮੈਂ ਦੇਖਦੇ ਹਾਂ ਕੰਮਕਾਰ ਤੇ ਮੌਸਮ ਹੈਗਾ ਠੰਡਾ ਤੇ ਕਈ ਦਿਨ ਹੋ ਗਏ, ਤੇ ਵੈਸੇ ਤਾਂ ਠੰਡ ਹੀ ਆ, ਮਾੜੀ ਮੋਟੀ ਬੱਦਲਾਂ ਦੀ ਗਰਮੈਸ਼ ਹੋ ਜਾਂਦੀ ਆ, ਉਹ ਗੱਲ ਵੱਖਰੀ ਹੈ। ਤਾਂ ਹੁਣ ਜਿਵੇਂ ਆਪਾਂ ਕਹਿ ਵੀ ਦਿੰਦੇ ਆ ਵੀ ਗਾਵਾਂ ਤੇ ਮੱਝਾਂ ਦੇ ਵਿੱਚ ਅੰਤਰ ਕੀ ਹੈ, ਜਿਵੇਂ ਆਪਾਂ ਅੱਗੇ ਵੀ ਗੱਲਾਂ ਕਰਦੇ ਨੇ ਵੀ ਜਿਹੜੇ ਗਾਵਾਂ ਉਹ ਵੱਡੇ ਫਾਰਮਾਂ ਨੂੰ ਸੂਟ ਕਰਦੀਆਂ, ਜਿਨ੍ਹਾਂ ਦੇ ਕੋਲੇ ਮਾਹੌਲ ਉੱਦਾਂ ਦੀ ਹੈ, ਸ਼ੈੱਡਾਂ ਸ਼ੁੱਡਾਂ ਥੱਲੇ ਰੱਖਣ ਵਾਲੀਆਂ ਕੰਮ ਹੁੰਦਾ ਹਨਾ। ਤੇ ਪਰ ਜਦੋਂ ਜ਼ਿਆਦੇ ਮੱਝਾਂ ਦੇ ਵਿੱਚ ਵਾਲਾ ਸੈਟਮ ਆ ਜਿਹੜਾ, ਉਹ ਗਾਵਾਂ ਦਾ ਘੱਟ ਫਿੱਟ ਆਉਂਦਾ। ਤਾਂ ਉਹ ਵੀ ਅੱਜ ਤੁਹਾਨੂੰ ਮੈਂ ਦਿਖਾਉਣਾ ਵੀ ਤੁਸੀਂ ਦੇਖ ਸਕਦੇ ਆ। ਤਾਂ ਹੁਣ ਮੱਝਾਂ ਚਲੋ ਆਹ ਤਾਂ ਨਵ੍ਹਾਤੀਆਂ, ਗੱਲ ਵੱਖਰੀ ਆ, ਤਾਂ ਜਿਹੜੀਆਂ ਨਹੀਂ ਨਵ੍ਹਾਈਆਂ ਤਾਂ ਇੱਧਰਲੀਆਂ ਤੁਸੀਂ ਦੇਖ ਸਕਦੇ ਆ। ਤਾਂ ਵੀ ਜਿਹੜਾ ਹੌਂਕਣ ਵਾਲਾ, ਕਿਉਂਕਿ ਮੌਸਮ ਜਿਹੜਾ ਵਧੀਆ ਹੁੰਦਾ ਉਦੋਂ ਫਿਰ ਹੌਂਕਣ ਵਾਲਾ ਘੱਟ ਜਾਂਦਾ ਕੰਮ, ਕਿਉਂਕਿ ਮੱਝਾਂ ਦੇ ਵਿੱਚੋਂ ਤਾਂ ਮੈਂ ਜ਼ਿਆਦਾ ਦੇਖਿਆ ਜਿਹੜਾ ਮੱਝਾਂ ਜ਼ਿਆਦਾ ਗਰਮੀ ਮੰਨਦੀਆਂ ਤੇ ਸਾਰੇ ਪਸ਼ੂਆਂ 'ਚ ਇੱਕ ਦੋ ਹੀ ਹੁੰਦੀਆਂ ਜ਼ਿਆਦਾ। ਤੇ ਲਓ ਜੀ ਦੇਖੋ, ਆਹ ਵੀ ਅੱਜ ਘੱਟ ਹੌਂਕਦੀ ਹੈ ਕਿਉਂਕਿ ਹਜੇ। ਤੇ ਆਹ ਦੇਖੋ ਜਰਸੀ ਕਿਵੇਂ ਹੌਂਕੀ ਜਾਂਦੀ, ਜਿਹੜੀ ਉਹ ਮਿਕਸ ਹੈ ਸੌਂਕਾ ਦੀ ਦੁੱਧ ਉਹ ਵੀ ਬਰੋਬਰ ਨੂੰ ਦੇ ਜਾਂਦੀਆਂ, ਉਹ ਹੌਂਕਦੀਆਂ ਨਹੀਂ, ਪਤਾ ਨਹੀਂ ਕੀ ਚੱਕਰ ਹੈ। ਤਾਂ ਇਹਨੂੰ ਹੌਂਕਣੀ ਲੱਗੀ ਰਹਿੰਦੀ ਆ, ਇਹਦੇ ਪੱਖਾ ਵੀ ਇਹਦੇ ਉੱਤੇ ਚੱਲੀ ਜਾਂਦਾ ਜੇ ਆਪਾਂ ਗੱਲ ਕਰੀਏ ਤਾਂ। ਬਾਕੀ ਪਰਲੀ ਸਾਈਡ ਤੇ ਖੜਾ ਨਾਗ ਸਿਆਂ ਤੇ ਇਹ ਆ ਗਈ ਖੁਸ਼ੀ ਆਪਣੀ। ਖੁਸ਼ੀ ਤੁਹਾਨੂੰ ਪਤਾ ਹੀ ਹੈ ਵੀ ਦੁੱਧ ਜੇ ਜ਼ਿਆਦਾ ਪੀਂਦੀ ਹੈ ਤਾਂ ਪਹਿਲਾਂ ਤਾਂ ਕਿਉਂਕਿ ਮਾਂ ਦਾ ਨਹੀਂ ਚੁੰਘਿਆ, ਜੇ ਜ਼ਿਆਦਾ ਪੀਂਦੀ ਹੈ ਤਾਂ ਇਹਨੂੰ ਮੁੱਕ ਮੁੱਕ ਜਿਹੀ ਲੱਗ ਜਾਂਦੀ ਹੈ। ਤਾਂ ਨਹੀਂ ਹੁਣ ਦੁੱਧ ਇਹ 2 ਕਿਲੋ ਇੱਕ ਟਾਈਮ ਦਾ ਪੀਂਦੀ ਹੈ, 4 ਕਿਲੋ ਦੁੱਧ ਹੈ। ਤਾਂ ਫੀਡ ਫੂਡ ਰੱਖਣ ਲੱਗ ਗਏ ਤੇ ਅੱਜ ਘਰੋਂ ਦੂਜੀਆਂ ਖੁਰਲੀਆਂ ਲਿਆਵਾਂਗੇ ਚੱਕ ਕੇ ਤੇ ਖੁਰਲੀਆਂ ਨੱਪਣ ਦੇ ਇਰਾਦੇ ਆ। ਹਾਂ ਵੀ ਇਹ ਹੈਗੀ ਨਾਲ ਜਰਸੀ ਦੀ ਫੀਮੇਲ ਕਾਫ। ਇਹਨਾਂ ਨੂੰ ਦੋਨਾਂ ਨੂੰ ਜਿਹੜਾ ਇਹਦਾ ਚੱਲ ਪਹਿਲਾਂ ਵਜਨ ਘੱਟ ਸੀਗਾ, ਉਸ ਹਿਸਾਬ ਨਾਲ 2 ਕਿੱਲੋ ਹੀ ਦੁੱਧ ਪੀਂਦੀ ਸੀ, ਤੇ ਉਹਨੂੰ ਜੇ ਦੁੱਧ ਤਾਂ ਵੱਧ ਪੀ ਜਾਂਦੀ ਆ ਉਹ ਮੁੜ ਕੇ ਉਹਨੂੰ ਮੋਖ ਜਿਹੀ ਲੱਗ ਜਾਂਦੀ ਹੈ। ਤਾਂ ਹੁਣ ਫੀਡ ਫੂਡ ਤੇ ਲਾ ਲਈਆਂ, ਫੀਡ ਫੂਡ ਖਾ ਲੈਂਦੀਆਂ, ਪਾਈਆ ਪਾਈਆ ਖਾ ਲੈਂਦੀਆਂ ਹੋਣਗੀਆਂ। ਤਾਂ ਇਹ ਆਪਣੀ M29 ਵਾਲੀ ਹੈ, ਇਹਦੀ ਵੀਡੀਓ ਤੁਸੀਂ ਦੇਖ ਹੀ ਲੈਤੀ ਸੂਈ ਦੀ, ਤੇ ਇਹ ਬੈਠੀ ਹੈ ਇਹਦੀ ਫੀਮੇਲ ਕਾਫ। ਤਾਂ ਇੱਧਰ ਬੈਠਾ ਆਪਣਾ ਸੁਪਰਮੈਨ, ਉਹਦੇ ਵਾਂਗੂ ਇਹਦਾ ਨਾਂ ਧਰਨਾ ਤੇ ਕਮੈਂਟ ਕਰਕੇ ਦੱਸੋ ਵੀ ਕੀ ਨਾਂ ਧਰਗੇ। ਤੇ ਇਹ ਹੈਗਾ ਆਪਣੀ ਇਹ ਝੋਟੀ ਦਾ।
ਜਿਹੜੀ ਪਹਿਲੇ ਸੂਏ ਨੀਲੀ ਰਾਵੀ ਸੂਈ ਹੈ। ਤਾਂ ਇਹਦੇ ਵੀ ਮੌਸਮ ਸੋਹਣਾ, ਹੁਣ ਥੋੜ੍ਹਾ ਜਿਹਾ ਖੁਰਾਕ ਖਰੂਕ ਦੇ ਵਿੱਚ ਧਿਆਨ ਦਿੱਤਾ ਵਾ। ਹੁਣ ਦੇਖਦੇ ਹਾਂ ਕੀ ਆ। ਥੋੜ੍ਹਾ ਜਿਹਾ ਹਜੇ ਉਰਲੇ ਥਣ ਦੇ ਵਿੱਚੋਂ ਪਸਮਾ ਜਿਹੜਾ ਊਂ ਤਾਂ ਸੈੱਟ ਹੈ, ਯਾਨੀ ਕਿ ਥੋੜ੍ਹਾ ਜਿਹਾ ਘੱਟ ਹੈ, ਕਿਉਂਕਿ ਜਦੋਂ ਆਉਂਦੀ ਹੈ ਨਾ ਹੁਣ ਸਲਾਈ ਮਾਰੇ ਕਰਕੇ ਦੁੱਧ ਵੀ ਆਪ ਹੀ ਨਿਕਲਣ ਲੱਗ ਜਾਂਦਾ ਜਦੋਂ ਪਸਮਾ ਕਰਦੇ ਆ। ਤਾਂ ਇੱਧਰਲੀ ਸਾਈਡ ਤੋਂ ਥੋੜ੍ਹਾ ਜਿਹਾ ਘਾਟਾ ਹੈਗਾ, ਯਾਨੀ ਕਿ ਅੱਧੇ ਕਿਲੋ ਦੁੱਧ ਦਾ ਫਰਕ, ਕੋਈ ਜ਼ਿਆਦਾ ਨਹੀਂ ਵੀ ਚੱਲ ਸ਼ੁਕਰ ਹੈ ਵੀ ਕੰਮ ਸੈੱਟ ਹੋ ਗਿਆ ਤਾਂ ਬੜਾ ਹੋਇਆ। ਤੇ ਗਰਮੀਆਂ 'ਚ ਸਮਾਉਣ ਦਾ ਜ਼ਿਆਦਾ ਇਹੀ ਪੰਗਾ ਲੱਗਦਾ ਵੀ ਜਦੋਂ ਗਰਮੀ ਜ਼ਿਆਦਾ ਦੇ ਵਿੱਚ ਜਿਹੜੀਆਂ ਸੂੰਦੀਆਂ ਤਾਂ ਮਾੜਾ ਮੋਟਾ ਜਿਹੜਾ ਥਣਾਂ ਥੁਣਾਂ ਦੀ ਜਾਂ ਹੋਰ ਹੈ ਪ੍ਰੋਬਲਮ ਥੋੜ੍ਹੀ ਬਹੁਤੀ ਆਉਂਦੀ ਰਹਿੰਦੀ ਹੈ। ਤਾਂ ਹੁਣ ਗਾਹਾਂ ਨੂੰ ਫੇਰ ਅੱਗੇ ਵਾਲਾ ਕੰਮ ਹੀ ਕਰਦੇ ਹਾਂ, ਜਿਵੇਂ ਵੱਡੀਆਂ ਮੈਸਾਂ ਸਾਰੀਆਂ ਮੇਲੇ ਵਾਲੀਆਂ, ਮੇਲਿਆਂ ਦੇ ਟਾਈਮ 'ਤੇ ਠੰਡ 'ਚ 10ਵੇਂ ਮਹੀਨੇ ਤੋਂ ਜਨਵਰੀ ਤੱਕ ਸੂਆ ਪੈ ਜਾਂਦਾ, ਟਾਮੀ ਟੱਲੀ ਮੱਝ ਕੋਈ ਨਾ ਕੋਈ ਸੂੰਦੀ ਹੈ ਨਾ, ਤਾਂ ਉਸ ਹਿਸਾਬ ਦੇ ਨਾਲ ਹੀ ਸੈਟਮ ਰੱਖਦੇ ਆ। ਹੁਣ ਜਿਹੜੀਆਂ ਖਾਲੀ ਆ ਮੈਸਾਂ ਸਾਰੀਆਂ ਚੈੱਕ ਕਰਵਾ ਕੇ ਹੁਣ ਹੀਟ ਉਹਨਾਂ ਦੀ ਲੰਘਾਉਣ ਲੱਗ ਗਏ ਵੀ ਹੁਣ ਛੱਡੋ ਹੈ ਨਾ, ਕਿਉਂਕਿ ਗਰਮੀ ਸੀਗੀ, ਹੁਣ ਮੌਸਮ ਤਾਂ ਵਧੀਆ। ਤੇ ਹਜੇ ਵੀ ਜੇ ਮੈਂਸ ਦੇ ਹਿਸਾਬ ਦੇ ਨਾਲ ਅਗਲੇ ਮਹੀਨੇ ਦੇ ਵਿੱਚ ਵੀ 9ਵੇਂ ਮਹੀਨੇ ਦੇ ਵਿੱਚ, ਅਵਲੀ ਤਾਂ 10ਵੇਂ ਮਹੀਨੇ 'ਚ ਹੀ, 10ਵੇਂ ਮਹੀਨੇ ਤੋਂ ਬਾਅਦ ਹੀ ਗੱਲ ਬਣਦੀ ਹੈ ਫਿਰ, ਕਿਉਂਕਿ 8ਵੇਂ ਮਹੀਨੇ ਦੇ ਵਿੱਚ, ਅੱਜ ਹੁਣ 8ਵਾਂ ਮਹੀਨਾ ਸਟਾਰਟ ਹੈ, ਜੇ 8ਵੇਂ ਮਹੀਨੇ ਦੇ ਵਿੱਚ ਪਸ਼ੂ ਥੋੜ੍ਹੀ ਜਿਹੀ ਝਾਲ ਝੱਲ ਜਾਂਦਾ ਪੱਖਿਆਂ ਪੁੱਖਿਆਂ ਥੱਲੇ ਵੀ, ਤਾਂ ਜਿਵੇਂ ਸਾਉਣ ਕਹਿ ਦਿੰਦੇ ਆ, ਮਾੜਾ ਮੋਟਾ ਰਾਤ ਨੂੰ ਠੰਡ ਹੋਣ ਲੱਗ ਜਾਂਦੀ, ਤਰੇਲ ਤਰੂਲ ਪੈਣ ਲੱਗ ਜਾਂਦੀ ਹੈ, ਇੰਨੇ ਨਾਲ ਹੀ ਜਿਹੜਾ ਰਾਤ ਵਾਲਾ ਮੌਸਮ ਆ ਉਹ ਠੰਡਾ ਹੋ ਜਾਂਦਾ। ਰਾਤ ਵਾਲੇ ਮੌਸਮ ਠੰਡੇ ਦਾ ਤਾਂ ਇੰਨਾ ਫਰਕ ਹੈ, ਮੱਝਾਂ ਦਾ ਕਿਲੋ ਕਿਲੋ ਡੇਢ ਡੇਢ ਕਿਲੋ ਦਾ ਪੂਰਾ ਫਰਕ ਪਾਇਆ ਵਾ ਦਿਨ ਨੂੰ, ਤਾਂ ਜਿਹੜਾ ਸੁਬਾਹ ਵਾਲਾ ਦੁੱਧ ਹੈ ਉਹ ਜ਼ਿਆਦਾ ਹੀ ਹੁੰਦਾ। ਤਾਂ ਇੱਧਰ ਵੀ ਫੀਮੇਲ ਕਾਫ ਬੈਠੀ ਹੈ, ਇਹ ਵੀ ਹੁਣ ਫੀਡ 'ਤੇ ਹੀ ਹੈ। ਆਹ ਨਾਲ ਇਹਦਾ ਕੱਟਾ, ਇਹ ਵੀ ਖਾਣ ਲੱਗ ਗਿਆ ਤੇ ਫੀਡ ਹੁਣ ਖਾਧੀ ਪਈ ਹੈ ਇਹਦੀ, ਮਾੜੇ ਮੋਟੇ ਦਾਣੇ ਰਹਿ ਗਏ। ਇੱਧਰ ਬੈਠਾ ਆਪਣਾ ਜੰਗਲੀ। ਮੈਂ ਕਿਹਾ ਚੱਲ ਕਾਫੀ ਦਿਨ ਹੋ ਗਏ ਤੇ ਅੱਜ ਆਪਣੇ ਫਾਰਮ ਦੀਆਂ ਵੀ ਤੁਹਾਨੂੰ ਦਿਖਾ ਦਈਏ ਵੀ ਹੁਣ ਦੇਖੋ ਸਿਹਤਾਂ ਸੂਤਾਂ ਵੀ ਦੇਖੋ, ਕਮੈਂਟ ਕਮੈਂਟ ਕਰਕੇ ਦੱਸਦੇ ਰਿਹਾ ਕਰੋ, ਕਿਉਂਕਿ ਸਾਰੀਆਂ ਸੂਈਆਂ ਹੋਈਆਂ, ਸਾਰੀਆਂ ਕਿਰਾ ਲਿੱਸੀਆਂ ਹੋਈਆਂ ਹੋਈਆਂ, ਜ਼ਿਆਦਾ ਨਹੀਂ ਚਲੋ ਜਿੰਨੀਆਂ ਕੁ ਲੱਗਦੀਆਂ ਵੀ ਥੋੜ੍ਹਾ ਥੋੜ੍ਹਾ ਤਾਂ ਫਰਕ ਹੁੰਦਾ ਹੀ ਆ ਨਾ। ਦੁੱਧ ਦਾ ਪਸ਼ੂ ਤੇ ਡਰਾਈ ਹੋਣਾ, ਲਿੱਸੀਆਂ ਤਾਂ ਆਟੋਮੈਟਿਕ ਹੁੰਦਾ। ਇਹਦਾ ਸਰੀਰ ਕਿੰਨਾ ਤਕੜਾ ਸੀ, ਹੁਣ ਦੁੱਧ ਦਾ ਦੁੱਧ ਇਹਦਾ 19 ਕਿਲੋ ਹੀ ਆ, ਜੇ ਗਰਮੀ ਕਰਕੇ ਜ਼ਿਆਦਾ ਵੀ ਨਹੀਂ ਦੇਣ ਲੱਗੀ, ਤੇ ਖੁਰਾਕ ਵੀ ਇਹ ਘੱਟੋ ਘੱਟ 9 ਕਿਲੋ ਖਾ ਲੈਂਦੀ ਹੈ। ਤਾਂ ਪਰ ਇਹ ਜਿਹੜਾ ਸਰੀਰ ਹੈ ਇਹਦਾ ਟੁੱਟਣ ਲੱਗ ਗਿਆ। ਇਹਦਾ ਸਰੀਰ ਤੁਸੀਂ ਦੇਖ ਲਓ, ਇਹ ਵੀ ਤੁਹਾਨੂੰ ਪਤਾ ਹੀ ਹੈ, ਇਹ ਵੀ ਹਰ ਵਾਰੀ ਤੋੜ ਦਿੰਦੀ ਹੈ ਸਰੀਰ। ਦੁੱਧ ਇਹਦਾ ਵੀ ਹੁਣ ਹੋਊਗਾ 17 ਕਿਲੋ, ਚੱਲ ਇਹ ਤੋਕੜ ਦੇ ਵਿੱਚ ਹੀ ਪੈ ਜਾਂਦੀ ਹੈ, ਤੋਕੜ 'ਚ ਵੀ ਨਹੀਂ ਸੱਜਰ 'ਚ ਹੀ ਹਜੇ ਊਂ ਕਹਿ ਸਕਦੇ ਹਾਂ ਵੀ ਖੁਰਾਕ ਖਰੂਕ ਇਹਦੀ ਵੀ ਹੈਗੀ ਆ 9 ਕਿਲੋ ਦੇ ਕਰੀਬ, ਤਾਂ ਇਹ ਵੀ ਥੋੜ੍ਹਾ ਜਿਹਾ ਲਿੱਸਾਪਣ ਦਿਖਾਉਣ ਲੱਗ ਗਿਆ। ਡੱਡੋ ਸਹੀ ਹੈ, ਡੱਡੋ ਸਰੀਰ ਵਿੱਚ ਮੱਝਾਂ ਮੈਂ ਦੇਖਿਆ ਦੁੱਧ ਦੇ ਨਾਲ ਨਾਲ ਸਰੀਰ ਘੱਟ ਤੋੜਦੀਆਂ, ਵਿੱਚ ਮੱਝਾਂ ਤੋੜਦੀਆਂ ਜ਼ਿਆਦਾ ਸਰੀਰ ਤੋੜਨ ਵਾਲੀਆਂ ਦੋ ਖੜੀਆਂ ਨਾਗਣੀ ਤੇ ਉਹ, ਤੇ ਦੋ ਇਹ ਖੜੀਆਂ, ਇਹ ਚਾਰ ਕੁ ਮੱਝਾਂ ਜ਼ਿਆਦਾ ਸਰੀਰ ਤੋੜਦੀਆਂ। ਚਲੋ ਜਿਹਨੂੰ ਕੋਈ ਸਾਂਭਣ ਸੁੰਭਣ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਉਹ ਤਾਂ ਗੱਲ ਵੱਖਰੀ ਹੈ। ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਮੈਂ ਕਿਹਾ ਚਲੋ ਅੱਜ ਆਪਣੇ ਘਰ ਵਾਲੀ ਵੀਡੀਓ ਵੀ ਬਣਾ ਲਈਏ।